ਤੁਸੀਂ ਜੁੜੇ ਹੋਏ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। ਅੱਜ ਪੰਜਾਬ ਭਰ ਦੇ ਵਿੱਚ ਨਵੀਆਂ ਚੁਣੀਆਂ ਹੋਈਆਂ ਪੰਚਾਇਤਾਂ ਦੇ ਪੰਚਾਇਤ ਮੈਂਬਰਾਂ ਨੂੰ ਸਹੁੰ ਚੁੱਕ ਸਮਾਗਮ ਕਰਾਇਆ ਗਿਆ। ਇਸੇ ਤਹਿਤ ਹੀ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੇ ਵਿੱਚ ਇੱਕ ਖਾਸ ਸਮਾਗਮ ਰੱਖਿਆ ਗਿਆ, ਜਿਸ ਵਿੱਚ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨਾਲ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਅਤੇ ਹਲਕਾ ਜੈਤੋ ਦੇ ਵਿਧਾਇਕ ਵੀ ਮੌਜੂਦ ਰਹੇ। ਇਸ ਮੌਕੇ ਪੰਚਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਵਿਧਾਇਕ ਗੁਰਦੇਵ ਸਿੰਘ ਸੇਖੋਂ ਵੱਲੋਂ ਜਿੱਥੇ ਉਹਨਾਂ ਨੂੰ ਵਧਾਈ ਵੀ ਦਿੱਤੀ ਗਈ, ਨਾਲ ਦੀ ਨਾਲ ਉਹਨਾਂ ਕਿਹਾ ਕਿ ਨਵੇਂ ਚੁਣੇ ਪੰਚਾਇਤਾਂ ਦੇ ਉੱਪਰ ਜ਼ਿੰਮੇਵਾਰੀ ਪਈ ਹੈ ਅਤੇ ਉਹਨਾਂ ਵੱਲੋਂ ਪਹਿਲ ਦੇ ਆਧਾਰ ਤੇ ਪਿੰਡਾਂ ਦੇ ਵਿੱਚ ਕੰਮ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਕਿਸੇ ਵੀ ਚੀਜ਼ ਦੀ ਦਿੱਕਤ ਨਾ ਆਵੇ। ਇਸ ਮੌਕੇ ਨਾਲ ਹੀ ਸੰਬੋਧਨ ਕਰਦਿਆਂ ਹੋਇਆਂ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਜਿੱਥੇ ਆਪਣੀ ਸਰਪੰਚੀ ਸਮੇਂ ਯਾਦ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਨਵੇਂ ਚੁਣੇ ਪੰਚਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਅਹਿਮ ਕੰਮ ਕੀਤੇ ਜਾਣ ਤਾਂ ਜੋ ਪੰਜਾਬ ਵਿਕਾਸ ਦੇ ਰਾਹ ਤੇ ਤੁਰੇ। ਤੁਸੀਂ ਵੀ ਦੇਖੋ ਉਹ ਤਸਵੀਰਾਂ ਜਿਸ ਵਿੱਚ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਜੋ ਸਹੁੰ ਚੁਕਾਈ ਗਈ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕੀ ਕਿਹਾ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਨੇ।
ਨਗਰ ਦੀ ਸੇਵਾ ਅ, ਕਰਨ ਦੀ ਜ਼ਿੰਮੇਵਾਰੀ ਅ, ਨਗਰ ਦੀ ਅ, ਲੋਕਾਂ ਨੇ, ਵੱਖ-ਵੱਖ ਨਗਰਾਂ ਦੇ ਲੋਕਾਂ ਨੇ ਆਪਣੇ ਆਪਣੇ ਨਗਰ ਦੇ ਅ, ਪੰਚਾਂ ਨੂੰ ਦਿੱਤੀ ਹੈ, ਸਰਪੰਚਾਂ ਨੂੰ ਦਿੱਤੀ ਹੈ। ਸੋ ਸਰਪੰਚਾਂ ਦੀ ਸਹੁੰ ਪਹਿਲਾਂ ਹੋ ਚੁੱਕੀ ਹੈ ਤੇ ਅੱਜ ਅ, ਸਾਰੇ ਮਾਣਯੋਗ ਜਿਹੜੇ ਸਾਡੇ ਪੰਚ ਨੇ, ਪੰਚ ਸਾਹਿਬਾਨ ਨੇ, ਉਹਨਾਂ ਨੂੰ ਇੱਥੇ ਸਹੁੰ ਚੁਕਾਈ ਹੈ ਤਾਂ ਕਿ ਅ, ਅ, ਇੱਕ ਉਹਨਾਂ ਨੂੰ ਪ੍ਰਤੀਬੱਧਤਾ ਲੱਗੇ ਇੱਕ ਵੀ ਅਸੀਂ ਇਹ ਇਹ ਸੇਵਾ ਪੂਰਾ ਤਨਦੇਹੀ ਨਾਲ ਕਰਨੀ ਹੈ। ਔਰ ਮੈਨੂੰ ਪਤਾ ਸਾਡੇ ਅ, ਫਰੀਦਕੋਟ ਦੀਆਂ ਪੰਚਾਇਤਾਂ ਪੂਰੀਆਂ ਕਾਇਮ ਪੰਚਾਇਤਾਂ ਔਰ ਬੜੇ ਅੱਗੇ ਹੋ ਕੇ ਇਹ ਸੇਵਾ ਕਰਦੀਆਂ। ਮੈਂ ਆਪ ਸਰਪੰਚ ਰਿਹਾ, ਸੋ ਮੈਂ ਇੱਥੋਂ ਦੇ ਬੜੀ ਐਨਰਜੀ ਹੈ ਸਾਡੇ ਲੋਕਾਂ 'ਚ। ਜੀ ਜੀ।
ਸਰ, ਸੁਖਬੀਰ ਬਾਦਲ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਸਾਡੇ ਜਿਹੜੇ ਸਾਰੇ ਜਿਹੜੇ ਪੰਚ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਜਿਹੜਾ
ਦੇਖੋ, ਬੜਾ ਸੁਭਾਗਾ ਦਿਨ ਹੈ, ਜ਼ਿੰਮੇਵਾਰੀ ਮਿਲੀ ਹੈ ਸਾਡੇ ਵੀਰਾਂ ਨੂੰ ਔਰ ਇਸ ਜ਼ਿੰਮੇਵਾਰੀ ਦੇ ਨਾਲ ਨਾਲ ਪਿੰਡਾਂ ਦਾ ਵਿਕਾਸ ਵੀ ਹੋਊਗਾ। ਸਰਕਾਰ ਹਰ ਪੱਖ ਤੋਂ ਇਹਨਾਂ ਮੈਂਬਰਾਂ ਦੇ ਨਾਲ, ਸਰਪੰਚਾਂ ਦੇ ਨਾਲ ਤਾਲਮੇਲ ਕਰਕੇ ਚੱਲੂਗੀ ਔਰ ਜਿਹੜੇ ਕੋਈ ਅਧੂਰੇ ਕੰਮ ਬਹੁਤ ਜਿਹੜੇ ਹੈਗੇ ਪਝੱਤਰ ਸਾਲ ਤੋਂ ਪਏ ਆ, ਉਹਨਾਂ ਨੂੰ ਪੂਰੇ ਕਰਨ ਦੇ ਵਿੱਚ ਸਹਿਯੋਗ ਮਿਲੂਗਾ। ਸੋ ਇਹੀ ਬੇਨਤੀ ਕੀਤੀ ਸਾਰਿਆਂ ਨੂੰ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਪਿੰਡ ਦੇ ਆਪਦੇ ਜਿਹੜੇ ਹੈਗੇ ਵਾਰਡ ਦੇ ਮੈਂਬਰ ਬਣ ਕੇ ਪਿੰਡ ਦੇ ਭਲੇ ਦੀ ਦੀ ਗੱਲ ਕਰਨੀ ਹੈ, ਨਾ ਕਿ ਕਿਸੇ ਪਾਰਟੀ ਦੇ ਮਗਰ ਲੱਗ ਕੇ ਜਿਹੜੇ ਪਿੰਡ ਦੇ ਵਿਕਾਸ ਰੋਕਣੇ। ਸੋ ਇਸ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਐਮ ਸਾਹਿਬ, ਵੇਖਿਆ ਗਿਆ ਇਸ ਬਾਰੇ ਪਹਿਲੀ ਵਾਰ ਇੱਡਾ ਸਮਾਗਮ ਰੱਖਿਆ ਗਿਆ ਸਰਕਾਰ ਦੇ ਸਮੇਂ, ਲੱਗਦਾ ਕਿ ਇਸ ਨਾਲ ਪੰਜਾਬ ਵਿੱਚ ਵੀ ਉਤਸ਼ਾਹ ਵ- ਵਧੇਗਾ?
ਦੇਖੋ, ਸ਼ਾਬਾਸ਼ ਜੇ ਆਪਾਂ ਕਿਸੇ ਨੂੰ ਵੀ ਦਿੰਦੇ ਹਾਂ ਤਾਂ ਉਹਨੂੰ ਉਹਦਾ ਹੌਸਲਾ ਵੱਧਦਾ। ਸਾਰੇ ਮੈਂਬਰ ਸਾਹਿਬਾਨਾਂ ਨੂੰ ਮਿਲੇ ਆ, ਉਹਨਾਂ ਨੂੰ ਨਾਲ ਸਹਿਯੋਗ ਕਰਨ ਦੀ ਅਸੀਂ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਕਿ ਸਹਿਯੋਗ ਕਰਾਂਗੇ। ਸੋ ਇਸ ਵਾਸਤੇ ਉਹ ਵੀ ਕੰਮ ਨੂੰ ਆਉਣਗੇ ਤਾਂ ਇਕੱਠੇ ਹੋ ਕੇ ਕੰਮ ਆ ਜਿਹੜੇ ਉਹ ਵੱਧ ਹੋਣਗੇ।
ਪਿੰਡਾਂ ਦੇ ਵਿੱਚ ਜੋ ਰੁਕੇ ਹੋਏ ਕੰਮ ਸੀ, ਹੁਣ ਲਗਾਤਾਰ ਹੁਣ ਚੱਲਣਗੇ ਹੁਣ ਤੋਂ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਵੈਸੇ ਤਾਂ ਸਰਕਾਰ ਬਣਨ ਤੋਂ ਬਾਅਦ ਪੂਰਾ ਕੋਸ਼ਿਸ਼ ਕਰਕੇ ਬਹੁਤ ਸਾਰੇ ਕੰਮ ਇਹੋ ਜਿਹੇ ਕਰਾਏ ਆ, ਪਰ ਜਿਹੜੇ ਹਲੇ ਵੀ ਕਿਤੇ ਨਾ ਕਿਤੇ ਕ- ਕਈਆਂ ਕਾਰਨਾਂ ਕਰਕੇ, ਟੈਕਨੀਕਲੀ ਫਾਲਟਾਂ ਕਰਕੇ ਰੁਕੇ ਸੀ, ਉਹ ਵੀ ਜਿਹੜੇ ਜਲਦੀ ਹੋ ਜਾਣਗੇ।